ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਠੀਕ ਹੈ ਜੀ। ਬਾਈ ਦੀ ਆਪਾਂ ਪਹਿਲਾਂ ਵੀ ਵੀਡੀਓ ਬਣਾਈ ਸੀ। ਠੀਕ ਹੈ ਜੀ। ਤੇ ਬਾਈ ਕੋਲ ਹੈਗਾ 6 ਨਗ ਵਿਕਾਊ। ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਫੋਲੋਵਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਠੀਕ ਹੈ ਜੀ। ਬਾਕੀ ਇੰਸਟਾਗ੍ਰਾਮ ਤੇ ਵੀ ਜਿਹੜੀ ਇਹੀ ਹੈ ਗੁਰਜੀਤ ਨਾਮ ਤੇ ਆ, ਉਹਨੂੰ ਵੀ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਆਪਣਾ ਟੀਨਾ ਜੀ, ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ ਜੀ, ਬੱਧਨੀ ਦੇ ਕੋਲ ਆ ਜੀ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਜੀ?
9855841850 ਜੀ।
ਠੀਕ ਹੈ ਜੀ। ਹਾਂਜੀ ਬਾਈ, ਜਰਸੀ ਦੀ ਜਾਣਕਾਰੀ ਦਿਓ ਜੀ ਪਹਿਲੀ।
ਜਰਸੀ ਦੂਜੇ ਸੂਏ ਸੂੰਦੀ ਆ ਜੀ।
ਹਾਂਜੀ।
ਪਹਿਲੇ ਸੂਏ ਦਾ 20 ਕਿਲੋ ਦਾ ਰਿਕਾਰਡ ਆ ਜੀ ਇਹਦਾ।
ਠੀਕ ਹੈ ਜੀ।
ਹਾਂਜੀ।
ਤੇ
ਇਹ ਬਲੱਡ ਲਾਈਨ ਵਾਲੀ ਆ ਜੀ, ਆਪੇ ਟੈਨਸ਼ਨ ਦੀ ਆ, ਜੱਗ ਦਾ ਟੀਕਾ ਲੱਗਾ ਜੀ।
ਜੈਗ ਦਾ?
ਹਾਂਜੀ।
ਠੀਕ।
ਹਫਤੇ ਦੀ ਕੱਚੀ ਆ ਜੀ।
ਠੀਕ ਹੈ। ਰੇਟ ਭਰਾ ਇਹਦਾ ਜਾਇਜ਼ ਆ?
ਰੇਟ ਇਹਦਾ ਫੋਨ ਤੇ ਕਰਾਂਗੇ।
ਫੋਨ ਤੇ ਕਰੋਗੇ?
ਹਾਂਜੀ।
ਮਾੜਾ ਸਾਈਡ ਤੇ ਦੇਖੋ ਭਰਾ, ਲੇਵਾ ਅੰਦਾਜ਼ਾ ਲਾ ਹੀ ਸਕਦੇ ਆ। ਕਿੰਨੇ ਕੁ ਦਿਨ ਬਾਕੀ ਦੱਸਿਆ ਜੀ?
ਇਹਦਾ 8 ਦਿਨ ਪਏ ਆ ਜੀ।
8 ਦਿਨ ਪਏ।
ਹਾਂ, ਤਰੀਕ ਮੁਤਾਬਕ ਜੀ।
ਠੀਕ ਹੈ। ਢਿੱਲਾਂ ਢੁੱਲਾਂ ਬਹੁਤ ਪਈਆਂ, ਤੋਰ ਦੋ ਭਰਾ ਨੂੰ।
ਉਵੇਂ ਠੰਡੀ ਸੀਲ ਆ ਪੂਰੀ।
ਠੀਕ ਹੈ।
ਜਿੱਧਰ ਮਰਜ਼ੀ ਹੱਥ ਉੱਥੇ ਲਾਈ ਚੱਲੋ, ਲੈ ਕੋਈ ਚੱਕਰ ਹੀ ਆ ਜਮਾ।
ਠੀਕ ਹੈ।
ਵਾਸਤੇ ਨਹੀਂ ਕੋਈ ਹਿਲਤ ਫਿਲਤ ਨਹੀਂ ਕਰਦੀ।
ਠੀਕ ਹੈ, ਠੀਕ। ਠੀਕ ਹੈ ਜੀ।
ਬੇਸ਼ੱਕ ਦੀ ਜਵਾਕ ਖੋਲੀ ਫੈਲਣੀ।
ਹਫਤੇ ਦੀ ਕੱਚੀ ਆ।
ਹਾਂਜੀ।
ਠੀਕ ਹੈ ਜੀ। ਲੋ ਭਰਾ, ਰੇਟ ਬਾਈ ਜੀ ਕਹਿੰਦੇ ਫੋਨ ਤੇ। ਤੋਰਾ ਤੋਰਾ ਤੁਹਾਨੂੰ ਦਿਖਾਈ ਦਿੰਦੇ ਆ, ਸੋਹਣੀ ਹੈ ਬੱਸੀ।
ਜਮਾ ਟੌਪ ਕੁਆਲਿਟੀ ਆ। ਬਾਕੀ ਜਿਹੜੇ ਬੰਦੇ ਬਾਈ ਜਾਣਕਾਰ ਆ, ਉਹਨਾਂ ਨੂੰ ਤਾਂ ਪਤਾ ਹੀ ਆ, ਠੀਕ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ।
ਲੋ ਜੀ। ਠੀਕ ਹੈ ਭਰਾ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਮੋੜ ਲਓ ਜੀ, ਮੋੜ ਲਓ।
ਬਾਕੀ ਫੇਸ ਕੁਆਲਿਟੀ ਦੇਖ ਲਓ। ਬਾਕੀ ਬਾਈ ਜਿਹੜਾ ਵੀ ਕੋਈ ਨੈੱਟ ਤੇ ਵੇਂਹਦਾ ਹੈਗਾ, ਇਹਦਾ ਰਿਜ਼ਲਟ ਆ, ਇਹਦੇ ਪਿਓ ਦਾ ਰਿਜ਼ਲਟ ਆ।
ਠੀਕ ਹੈ ਜੀ। ਹਾਂਜੀ। ਹਾਂਜੀ ਹਾਂਜੀ।
ਠੀਕ ਆ, ਜਿਹੜਾ ਦੇ ਟੀਕਾ ਲੱਗਾ ਉਹਦਾ ਰਿਜ਼ਲਟ ਸਾਰਾ ਤੁਹਾਡੇ ਸਾਹਮਣੇ ਹੀ ਆ ਜਾਣਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਜੀ, ਢਿੱਲਾਂ ਢੁੱਲਾਂ ਕਾਫੀ ਪਈਆਂ ਕਰਮਾਂ ਵਾਲੀ ਚ। ਠੀਕ ਹੈ ਜੀ। ਹਫਤੇ ਦੀ ਕੱਚੀ ਆ ਤੇ ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ ਤੁਸੀਂ। ਠੀਕ ਹੈ ਜੀ। ਰੇਟ ਬਾਈ ਜੀ ਕਹਿੰਦੇ ਫੋਨ ਤੇ। ਬਾਈ ਜਾਇਜ਼ ਹੋ ਰੇਟ?
ਹਾਂ ਜੀ, ਜੀ ਕਰ ਲਾਂਗੇ ਕੋਈ।
ਠੀਕ ਹੈ। ਹਾਂਜੀ ਬਾਈ ਜੀ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ।
ਦੂਜੀ ਵਾਰ ਸੂਈ ਵੀ ਆ ਜੀ, ਤੀਜੇ ਸੂਏ।
ਠੀਕ ਹੈ ਜੀ।
ਹਾਂਜੀ, 12 ਕਿਲੋ ਦੁੱਧ ਆ, ਆਪਾਂ 10 ਦਵਾਂਗੇ ਜੀ।
ਠੀਕ ਹੈ ਜੀ।
ਆਪਣੇ ਘਰੇ ਦੋ ਟਾਈਮ ਤਿੰਨ ਟਾਈਮ ਚੋ ਸਕਦਾ ਬੰਦਾ ਕੋਈ ਵੀ।
ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ?
ਸੂਈ ਨੂੰ ਇੱਕ ਮਹੀਨਾ 10 ਦਿਨ ਹੋ ਗਏ ਜੀ।
ਇੱਕ ਮਹੀਨਾ 10 ਦਿਨ।
ਹਾਂਜੀ।
ਤੇ ਰੇਟ ਭਰਾ ਜਾਇਜ਼ ਇਹਦਾ?
ਰੇਟ ਦਾ ਜੀ ਆਪਾਂ 30,000 ਦੀ ਦੇ ਦਾਂਗੇ ਮੁੱਲ, ਚਾਹੇ 35 ਕਰਾ ਲਓ, 40 ਕਰਾ ਲਓ, 30,000 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਮਗਰ ਕੀ ਦੱਸਿਆ?
ਮਗਰ ਵੱਛਾ ਜੀ।
ਮਗਰ ਬੱਸਾ।
ਹਾਂਜੀ।
ਲਓ ਜੀ।
ਠੰਡੀ ਸੀਲ ਪੂਰੀ ਆ।
ਠੀਕ ਹੈ ਜੀ।
ਤੇ ਜਿੱਦੋਂ ਮਰਜ਼ੀ।
ਤੋਰ ਦੋ ਭਰਾ।
ਹਾਂਜੀ।
ਚੈੱਕ ਕਰ ਸਕਦੇ ਹੋ ਭਰਾ, ਕੱਦ ਬੈੱਡ ਸੁੱਖ ਨਾਲ ਕਰਮ ਵਾਲੀ ਦਾ ਵਧੀਆ।
ਵੱਡੀ ਵਹਿੜ ਆ, ਛੋਟੀ ਵਹਿੜ ਨਹੀਂ ਕੋਈ।
ਹਾਂਜੀ।
ਇਹਦਾ ਘਰੇ ਉਹੋ ਜਿਹੇ ਸੀਗੀ, ਸੇਵਾ ਹੈ ਨਹੀਂ ਸੀ ਉਹਨਾਂ ਦੀ ਬਾਹਲੀ, ਬੇਗੌਰੇ ਘਰੇ ਸੀਗੀ ਬਾਹਲੀ।
ਠੀਕ ਹੈ ਜੀ। ਠੀਕ ਹੈ।
ਆਪਣੇ ਕੋਲੇ ਕੱਲ ਹੀ ਆਈ ਆ ਜੀ।
ਤੇ ਵਪਾਰ ਦਾ ਕੰਮ ਆ ਭਰਾ ਆਪਣਾ?
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ।
10 ਲੀਟਰ ਬਾਈ ਜੀ ਕਹਿੰਦੇ ਕੰਡੇ ਵਾਲਾ ਦੁੱਧ ਹੈ, ਤੇ ਵੱਧ ਤਸੱਲੀ ਤੁਸੀਂ ਆਪ ਕਰਨੀ ਹੈ, ਠੀਕ ਹੈ ਜੀ। ਤਸੱਲੀ ਕਰਕੇ ਤੇ ਬਾਈ ਤੋਂ ਲਿਜਾ ਸਕਦੇ ਹੋ। ਬਾਈ
ਜਦੋਂ ਚੋਲੀ ਜਮਾ ਐ ਲੱਗੂ ਵੀ ਦੁੱਧ ਹੈ ਹੀ ਨਹੀਂ, ਲੇਵਾ ਜਮਾ ਝਾੜ ਜਾਂਦੀ ਆ, ਫੰਡਰੀ ਲੱਗਦੀ ਦੇਖਣ ਨੂੰ।
ਠੀਕ ਹੈ ਜੀ।
ਹਾਂਜੀ, ਬੰਦ ਜਮਾ ਝਾੜਦੀ ਲੇਵਾ ਫੁੱਲ, ਐ ਨਹੀਂ ਵੀ ਦਿਖਾਵਾ ਹੀ ਰੱਖਦੀ ਉਵੇਂ ਹੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਜੀ, ਰੇਟ ਵੀ ਬਾਈ ਨੇ ਬਿਲਕੁਲ ਜਾਇਜ਼ ਹੀ ਦੱਸਿਆ ਜੀ, ਠੀਕ ਹੈ ਜੀ। ਮਗਰ ਹੈਗਾ ਬੱਸਾ, ਠੀਕ ਹੈ ਜੀ।
ਨਹੀਂ ਲੈ ਕੋਈ ਐ ਜਮਾ ਨਹੀਂ।
ਠੀਕ ਹੈ,
ਥਣ ਵੇਖ ਲਓ, ਕੱਲਾ ਕੱਲਾ ਥਣ ਆ, ਕੋਈ ਜਿੱਧਰ ਦੀ ਮਰਜ਼ੀ ਬਹਿ ਜਾਓ, ਇੱਧਰ ਦੀ ਬਹਿ ਜਾਓ, ਲੈ ਇੱਧਰ ਦੀ ਬਹਿ ਜਾਓ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਠੀਕ।
ਲੈ ਹਾਂ, ਲੈ ਆਹ ਧਾਰਾਂ ਮਾਰ ਕੇ ਦਿਖਾ ਨਾਲ, ਕੋਈ ਉਹੋ ਜਿਹੀ ਹੈ ਹੀ ਨਹੀਂ, ਵਾਸਤਾ ਹੀ ਨਹੀਂ ਕੋਈ ਚੱਕਰ ਐ ਹਲਤ ਫਿਲਤ ਵਾਲਾ।
ਚਾਹ ਤਿੰਨ ਡੰਗ ਚੋ ਕੇ ਲੈ ਜੇ। ਠੀਕ ਹੈ, ਠੀਕ ਠੀਕ ਹੈ ਜੀ, ਠੀਕ। ਹਾਂਜੀ ਬਾਈ, ਤੀਜੀ ਗਾਂ ਦੀ ਜਾਣਕਾਰੀ ਦਿਓ ਜੀ।
ਤੀਜੀ ਗਾਂ ਦੂਜੇ ਸੂਏ ਸੂਈ ਆ ਜੀ, ਰਾਤ ਸੂਈ ਆ ਇਹ ਆਪਣੇ ਕੋਲੇ।
ਠੀਕ ਹੈ ਜੀ।
ਹਾਂਜੀ, ਜੇਰ ਦੀ ਪ੍ਰੋਪਰ ਡਨ ਆ ਜਮਾ।
ਹਾਂਜੀ।
ਤੇ ਰਾਤ ਬੱਚੇ ਨੂੰ ਚੁੰਘਾਤਾ ਸੀ, ਸਵੇਰੇ ਜਾਣੀ 2-2.5 ਕਿਲੋ ਬੋਲਾ ਆਪਣਾ ਚੋਇਆ ਵਾ।
ਤੇ ਬੱਚਾ ਕੀ ਹੈ ਜੀ?
ਬੱਚਾ ਮਗਰ ਵੱਛੀ ਆ ਜੀ, ਵੱਛੀ ਪੂਰੀ ਚੰਗੀ ਆ, ਟੌਪ ਦੀ ਆ, ਡੱਬੀ ਵੱਛੀ ਆ, ਦੇਖ ਲਓ।
ਮਗਰ ਬੱਸ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਤੇ ਹਾਂਜੀ,
ਤੇ ਰੇਟ ਭਰਾ ਜਾਇਜ਼ ਇਹਦਾ?
ਰੇਟ ਦਾ 36,000 ਰੁਪਿਆ ਜੀ, ਕੋਈ 40 ਨਹੀਂ, ਕੋਈ 42 ਨਹੀਂ, 36,000 ਰੁਪਏ ਦੀ ਪਹੁੰਚ।
ਠੀਕ ਹੈ ਜੀ। ਤੇ ਕਿਵੇਂ ਸੂਈ ਸੂਈ ਭਰਾ ਇਹ?
ਇਹ ਦੂਜੇ ਸੂਈ ਆ ਜੀ।
ਠੀਕ ਹੈ, ਦੂਜੇ ਤੋਰ ਦੋ ਭਰਾ।
ਹਾਂਜੀ,
ਲਓ ਭਰਾ, ਥਣ ਥੁਣ ਤੁਸੀਂ ਚੈੱਕ ਕਰ ਸਕਦੇ ਹੋ।
ਕੋਈ ਅਲਤ ਫਲਤ ਨਹੀਂ ਕਰਦੀ, ਕੋਈ ਮਾਰਦੀ ਨਹੀਂ, ਰੱਸੀ ਲਾ ਕੇ ਚੋ ਕੇ ਦੋ ਟਾਈਮ ਲੈ ਜੇ ਬੇਸ਼ੱਕ ਦੀ ਆਪਦਾ।
ਲਓ ਜੀ, ਠੀਕ ਹੈ ਜੀ, ਠੀਕ ਹੈ। ਲਓ ਜੀ, ਮਗਰ ਵੀ ਕਰਮ ਵਾਲੇ ਦੀ ਵੱਛੀ ਬਹੁਤ ਸੋਹਣੀ ਆ। ਠੀਕ ਹੈ ਜੀ। ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਲੇਵਾ ਅੰਦਾਜ਼ਾ ਲਾਈ ਸਕਦੇ ਹੋ ਤੁਸੀਂ।
ਹਾਂਜੀ, ਬਾਹਲੀ ਵੱਡੀ ਨਹੀਂ, ਜਾਨੀ ਛੋਟੀ ਆ, ਦਰਮਿਆਨੇ ਕੱਦ ਦੀ ਆ।
ਠੀਕ ਹੈ ਜੀ,
ਕਈ ਵਾਰੀ ਭੈਣ ਭਰਾ ਕਹਿੰਦੇ ਆ ਵੀ ਵੱਡੀ ਹੋਊ ਖਨੀ, ਵੀ ਵੀਡੀਓ 'ਚ ਵੱਡੀ ਲੱਗਦੀ ਦੇਖਣ ਨੂੰ, ਬਾਹਲੀ ਵੱਡੀ ਨਹੀਂ ਜਾਨੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਜਰਸੀ ਇੱਕ ਜਿੱਡੀ ਆ, ਜਾਨੀ ਜਰਸੀਆਂ ਹੁੰਦੀਆਂ ਜਿੱਡੀਆਂ।
ਠੀਕ ਹੈ ਜੀ।
ਹਾਂਜੀ,
ਲਓ ਭਰਾ, ਰੇਟ ਵੀ ਬਾਈ ਨੇ ਦੱਸ ਦਿੱਤਾ। ਤੇ ਜਿਸ ਕਿਸੇ ਨੇ ਪਾਲਣੀ ਹੈ ਘਰੇ ਤਾਂ ਦੂਜਾ ਸੂਆ, ਸੋਹਣੀ ਹੈ ਬੱਸੀ, ਬੱਸੀ ਵੀ ਮਗਰ ਸੋਹਣੀ ਹੈ।
ਥਣ ਲੇਵਾ ਪੂਰਾ ਚੰਗਾ ਜੀ, ਮੋਟਾ ਥਾਣਾ ਮੁੱਠੀ ਵਾਲਾ ਲੱਗਾ ਵਾ।
ਠੀਕ ਹੈ, ਠੀਕ ਹੈ ਜੀ, ਠੀਕ।
ਤੇ ਆਹ ਦੇਖ ਲਓ, ਲੈ ਕੋਈ ਚੱਕਰ ਹੀ ਲੈ।
ਲਓ ਜੀ, ਚੈੱਕ ਕਰ ਸਕਦੇ ਹੋ ਜੀ। ਬਈ 4 ਨੰਬਰ ਦਾ ਦੱਸੋ ਜਾਣਕਾਰੀ।
4 ਨੰਬਰ ਗੱਭਣ ਆਈ, 10 ਦਿਨ ਰਹਿੰਦੇ ਆ ਜੀ ਇਹਦੇ।
ਠੀਕ ਹੈ।
ਹਾਂਜੀ ਹਾਂਜੀ, ਦੇਸੀ ਚ ਆ ਗਈ ਤੇ ਠੰਡੀ ਸੀਲ ਪੂਰੀ ਆ, ਦੂਜੇ ਸੂਏ ਸੂਣਾ ਜੀ ਇਹਨੇ।
ਇਹ ਦੇਸੀ ਚ ਆ ਗਈ? ਹਾਂਜੀ। ਤੇ ਪਹਿਲੇ ਸੂਏ ਦੁੱਧ ਕਿਹੜਾ ਸੀ?
ਦੁੱਧ 11 ਕਿਲੋ ਦਾ ਰਿਕਾਰਡ ਹੈਗਾ ਜੀ ਇਹਦਾ।
ਹਾਂਜੀ, ਪਹਿਲੇ ਸੂਏ 11 ਕਿਲੋ ਦਾ ਰਿਕਾਰਡ ਸੀ, ਐਤਕੀ ਕਰਮਾਂ ਵੱਧ ਦਊਗੀ।
ਹਾਂਜੀ ਹਾਂਜੀ ਹਾਂਜੀ,
ਬਾਕੀ ਦਿਨ ਵੀ ਪਿਆ ਜੀ।
ਮਾਰਦੀ ਨਹੀਂ ਕੋਈ। ਹਾਂਜੀ, ਕੋਈ ਮਾਰਦੀ ਨਹੀਂ, ਛਾਰਦੀ ਨਹੀਂ, ਅਲਤ ਫਲਤ ਨਹੀਂ ਕਰਦੀ ਕੋਈ।
ਠੀਕ ਹੈ।
ਹਾਂਜੀ
ਰੰਗ ਜ਼ਰੂਰ ਬਲੈਕ ਆ, ਊਂ ਦੇਸੀ ਚ ਆਉਂਦੀ ਹੈ ਜੀ।
ਹਾਂਜੀ ਹਾਂਜੀ, ਇਹ ਤਾਂ ਆਪਾਂ ਨਾਲ ਦੇ ਪਿੰਡੋਂ ਹੀ ਲਈ ਆ ਜੀ, ਬਾਕੀ ਬੁੜੀਆਂ ਕੋਲੋਂ ਲਈ ਆ, ਘਰੋਂ ਬੁੜੀਆਂ ਕੱਲੀਆਂ ਬਜ਼ੁਰਗ ਸੀਗੀਆਂ, ਉਹਨਾਂ ਕੋਲੇ ਰੱਖੀ।
ਠੀਕ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਦੁੱਧ ਵੀ ਬਹੁਤ ਵਧੀਆ ਹੁੰਦਾ ਬਈ ਅੱਜ ਕੱਲ੍ਹ ਇਹਦਾ, ਹਨਾ।
ਹਾਂਜੀ ਹਾਂਜੀ, ਮਈਆਂ ਵਰਗਾ ਦੁੱਧ ਹੀ ਹੁੰਦਾ, ਮੈਂ ਤੇ 70 80 ਲਾਉਣ ਨਾਲੋਂ ਇਹਦੇ ਤੇ ਅੱਧੇ ਲਾਏ ਚੰਗੇ ਆ, ਠੀਕ ਹੈ ਨਾ।
ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ। ਜਿਹਨੂੰ ਪਤਾ ਉਹ ਤਾਂ ਦੇਸੀ ਬਾਰੇ।
ਹਾਂਜੀ ਹਾਂਜੀ, ਬਾਕੀ ਦੇਸੀ ਗਾਂ ਦਾ ਤਾਂ ਤੁਹਾਨੂੰ ਪਤਾ ਹੀ ਆ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਜਿਵੇਂ ਹੁਣ ਆਹ ਵੇਖ ਲਓ, ਮੈਂ ਬੰਨੀ ਜਾਣਾ, ਜੇ ਮਾਰਨ ਵਾਲੀ ਹੁੰਦੀ ਹੁਣ ਨੂੰ ਤਾਂ ਇਹਨੇ ਮੈਨੂੰ ਢਾਹ ਲੈਣਾ ਸੀ।
ਸਹੀ ਗੱਲ ਹੈ ਜੀ, ਸਹੀ ਗੱਲ।
ਹੈਂ,
ਤੇ ਰੇਟ ਭਰਾ ਦਾ ਜਾਇਜ਼ ਆ?
ਰੇਟ ਦਾ ਜਮਾ ਲੈਣ ਦੇਣ 28 30 ਕਰਦੇ ਆ, ਮੁੱਲ ਤਾਂ 25,000 ਦੀ ਦੇ ਦਾਂਗੇ। ਹਾਂਜੀ ਹਾਂਜੀ,
25,000 ਦੇ ਦੋਗੇ। ਠੀਕ ਹੈ ਜੀ, ਠੀਕ ਹੈ। ਲਓ ਭਰਾ। ਹਾਂਜੀ ਬਾਈ, ਆਹ ਦੱਸੋ ਜੀ ਜਾਣਕਾਰੀ ਬੱਸੀ ਦੀ।
ਇਹ ਵੱਛੀ ਫੰਡਰੀ ਆ ਜੀ ਆਪਣੇ ਕੋਲੇ।
ਠੀਕ ਹੈ ਜੀ।
ਹਾਂਜੀ, ਤੇ ਟੀਕਾ ਹਜੇ ਭਰਾਇਆ ਨਹੀਂ, ਜਾਣੀ ਕੱਲ ਪਰਸੋਂ ਬੋਲੀ ਸੀਗੀ, ਤੇ ਮੈਂ ਕਿਹਾ ਚੱਲ ਮਹੀਨਾ ਹਜੇ ਹੋਰ ਰੁਕ ਜਾਂਦੇ ਆ, ਵੀ ਵਧੀਆ ਰੁੱਤ ਚ ਆਜੂ, ਪਹਿਲੇ ਮਹੀਨੇ ਭਰਾ ਦਾਂਗੇ ਟੀਕਾ ਇਹਦੇ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਰੇਟ ਰੂਟ ਭਰਾ ਦਾ?
ਰੇਟ ਇਹਦਾ 12,000 ਰੁਪਏ ਜੀ।
ਠੀਕ ਹੈ, ਇਹਦਾ 12,000 ਰੁਪਏ ਰੇਟ।
ਹਾਂਜੀ, ਬਾਕੀ ਥਣ ਵੀ ਚਾਰ ਹੀ ਆ, ਤੋਰ ਤਾਰ ਕੇ ਦਿਖਾ ਦਿੰਨੇ ਆਪਾਂ ਕੋਈ।
ਠੀਕ ਹੈ। ਠੀਕ ਹੈ ਜੀ, ਦਿਖਾ ਦਿਓ, ਦਿਖਾ ਦਿਓ।
ਹਾਂਜੀ, ਕੋਈ ਐ ਨਹੀਂ ਵੀ ਢੂਈ ਚੱਕਦੀ ਆ ਜਾਂ ਕੋਈ ਤੁਰਨ ਚ ਦਿੱਕਤ ਆ, ਕੋਈ ਲੱਤਾਂ ਫੇਰਦੀ ਆ, ਜਮਾ ਪੂਰੀ ਵਧੀਆ।
ਹਾਂਜੀ,
ਨਿੱਕੀ ਵੱਛੀ ਪਾਲਣ ਨੂੰ ਚੰਗੀ ਆ, ਸਾਲ ਚ ਤਿਆਰ ਹੋ ਜੂ।
ਠੀਕ ਹੈ ਜੀ, ਠੀਕ ਹੈ।
ਠੀਕ ਆ ਨਾ।
ਕੱਦ ਵੱਡ ਵੀ ਸੁੱਖ ਨਾਲ ਕਰਮ ਵਾਲੀ ਪੂਰੀ।
ਕੱਦ ਵੱਡੀ ਆ, ਛੋਟੀ ਨਹੀਂ, ਡਬਲ ਆ, ਪੂਰੀ ਫੁੱਲ ਜਾਤ ਪਾਤ ਵਾਲੀ ਹੈਗੀ ਆ।
ਠੀਕ ਹੈ ਜੀ,
ਮੰਨ ਕੇ ਚਲੋ ਨਿੱਕੀ ਵੱਛੀ ਲਵਾਂਗੇ 2 ਸਾਲ ਸਾਂਭਣੀ ਪਊ, ਇਹਦਾ ਜਾਣੀ ਸਾਲ ਚ ਪੈਸੇ ਪੂਰੇ ਆ ਇਹਦੇ।
ਸਹੀ ਗੱਲ ਹੈ ਜੀ, ਸਹੀ।
ਹਾਂਜੀ,
ਠੀਕ ਹੈ ਜੀ, ਠੀਕ। ਲਓ ਭਰਾ, ਰੇਟ ਬਾਈ ਨੇ ਦੱਸਤਾ ਇਹਦਾ ਵੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਬੁੱਟਰ ਤੇ ਜ਼ਿਲ੍ਹਾ ਇਹਨੂੰ ਪੈਂਦਾ ਜੀ ਮੋਗਾ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਚੱਲਦਾ ਜੀ ਬੈਕ ਸਾਈਡ ਵੀ, ਤੇ ਆਪਾਂ ਬੋਲ ਵੀ ਦਿੰਦੇ ਹਾਂ 75280003।
ਕੋਈ ਹਲਤ ਫਲਤ ਨਹੀਂ ਕਰਦੀ, ਲੈ ਮਾਰਦੀ ਨਹੀਂ ਕੋਈ, ਲੈ ਜਿੱਧਰ ਦੀ ਮਰਜ਼ੀ ਬਹਿ ਜਾਓ।
ਠੀਕ ਹੈ ਜੀ,
ਚਾਰ ਹੀ ਥਣ ਆ, ਕੋਈ ਫੋੜ ਨਹੀਂ, ਛਰਲਾ ਨਹੀਂ। ਆ ਦੇਖ ਲਓ ਜਮਾ ਕੱਲਾ ਕੱਲਾ ਥਣ ਲੱਗਾ, ਕੋਈ ਐ ਨਹੀਂ ਕੋਈ ਹੈਗਾ ਉਹ ਜਿਹਾ ਲੈ।
ਠੀਕ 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 ਹੈ ਜੀ।
ਹਾਂ,
ਹਾਂਜੀ ਬਾਈ, 6 ਨੰਬਰ ਵੱਛੀ ਦੀ ਜਾਣਕਾਰੀ ਦਿਓ ਜੀ।
ਇਹ ਵੱਛੀ ਚਾਰ ਦੰਦ ਆ ਜੀ ਮੂੰਹੋਂ।
ਠੀਕ ਹੈ ਜੀ, ਤੇ
ਹਾਂਜੀ, ਇਹਦਾ ਟੀਕਾ ਭਰਾਏ ਨੂੰ 16-17 ਦਿਨ ਹੋ ਗਏ, ਆਪਾਂ ਖਾਲੀ ਕਹਿ ਕੇ ਦਵਾਂਗੇ।
ਠੀਕ ਹੈ, ਤੇ ਰੇਟ ਰੂਟ ਭਰਾ ਦਾ?
ਹਾਂਜੀ, ਰੇਟ ਇਹਦਾ 15,000 ਰੁਪਈਆ ਜੀ।
ਠੀਕ ਹੈ, 15,000।
ਹਾਂਜੀ
ਚੈੱਕ ਕਰ ਸਕਦੇ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ।
ਹਾਂਜੀ, ਇਹ ਨਾ ਨਾਥੇ ਦੇ ਤਾਂ ਪਾਈ ਵੀ ਆ ਥੋੜੀ, ਜਦੋਂ ਖੋਲਦੇ ਆ ਭੱਜਦੀ ਆ ਇਹ।
ਰੇਟ ਬਾਈ ਨੇ ਬਹੁਤ। ਠੀਕ ਹੈ ਜੀ, ਠੀਕ।
ਹਾਂਜੀ, ਖਿੱਚ ਕੇ ਲੈ ਜਾਂਦੀ ਆ, ਤਾਂ ਪਾਈ ਆ ਇਹਦੇ।
ਵੈਸੇ ਕਰਮ ਵਾਲੀ ਰਹਿ ਵੀ ਸਕਦੇ ਆ ਜਿਸ ਤਰ੍ਹਾਂ ਕੱਦ ਵੱਡਾ।
ਹਾਂਜੀ ਹਾਂਜੀ, ਕੱਦ ਕਾਠ ਵਾਲੀ ਪੂਰੀ ਡਬਲ ਆ, ਵੱਡੀ ਆ, ਛੋਟੀ ਨਹੀਂ।
ਠੀਕ ਹੈ ਜੀ,
ਹਾਂ, ਵੇਲ ਵੂਲ ਬਹੁਤ ਆ, ਜਾਨੀ ਜਾਤ ਪਾਤ ਵਾਲੀ ਆ ਪੂਰੀ। ਮਾਂ ਦਾ 22-23 ਕਿਲੋ ਦਾ ਰਿਕਾਰਡ ਆ ਇਹਦੀ ਦਾ ਹੈਗਾ ਇਸ ਟਾਈਮ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਹਾਂ,
ਲਓ ਭਰਾ, ਚੈੱਕ ਕਰ ਸਕਦੇ ਫੇਸ ਕੁਆਲਿਟੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਪੰਜ ਫੁੱਟ।
ਫੇਸ ਕੁਆਲਿਟੀ ਪੂਰੀ ਵਧੀਆ।
ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ, ਪਿੰਡ ਬੁੱਟਰ ਤੇ ਜ਼ਿਲ੍ਹਾ ਇਹਨੂੰ ਪੈਂਦਾ ਜੀ ਮੋਗਾ।
ਹਾਂਜੀ, ਬਹੁਤ ਚੱਲੇਗਾ ਮਲਾ ਜਿਹੜਾ।
ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.